ਹਾਂਜੀ ਸਰ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਅੰਮ੍ਰਿਤ ਵੇਲੇ ਮੈਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗਿਆ ਸੀ ਤੇ ਉਦੋਂ ਬਾਅਦ ਮੈਂ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ਼੍ਰੀ ਕਾਲਤਖਬ ਸਾਹਿਬ ਜੀ ਨੂੰ ਰੋਟੀਨ ਦੇ ਵਿੱਚ ਮੈਂ ਜਦੋਂ ਵੀ ਆਵਾਂ ਅਸੀਂ ਇੱਕ ਦੂਸਰੇ ਦੇ ਰੂਬਰੂ ਹੁੰਦੇ ਕਦੇ ਉਹ ਮੇਰੇ ਕੋਲ ਆ ਜਾਂਦੇ ਜਾਂ ਮੈਂ ਉਹਨਾਂ ਕੋਲ ਚੜ੍ਹਿਆ ਜਾਂਦਾ ਅੱਜ ਸਵੇਰੇ ਵੀ ਉਸ ਰੁਟੀਨ ਮੀਟਿੰਗ ਦੇ ਵਿੱਚ ਮੈਂ ਸਿੰਘ ਸਾਹਿਬ ਨੂੰ ਮਿਲਿਆ ਸੀ ਕਿਉਂਕਿ ਸਿੰਘ ਸਾਹਿਬ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ ਉੱਥੇ ਨਾਲ ਦੀ ਨਾਲ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਵੀ ਨੇ ਤੇ ਸਾਡੀਆਂ ਮੀਟਿੰਗਾਂ ਇਹ ਅਕਸਰ ਹੀ ਸੈਕਟਰੀਟ ਤੇ ਵੀ ਤੇ ਸਿੰਘ ਸਾਹਿਬ ਦੀ ਹਾਜ਼ਰੀ ਤੇ ਵੀ ਹੋ ਜਾਂਦੀ ਕਈ ਵਾਰੀ ਮੇਰੀ ਹਾਜ਼ਰੀ ਤੇ ਵੀ ਇੱਥੇ ਸਿੰਘ ਸਾਹਿਬ ਆ ਜਾਂਦੇ ਆ ਸੋ ਕੁਝ মিডিਆ ਵੱਲੋਂ ਇਹਦੀਆਂ ਕਿਆਸ ਰਾਈਆਂ ਜਿਹੜੀਆਂ ਆਪਣੇ ਢੰਗ ਨਾਲ ਲਾਈਆਂ ਜਾ ਰਹੀਆਂ ਇਹ ਕਿਆਸ ਰਾਈਆਂ ਸਾਰੀਆਂ ਜਿਹੜੀਆਂ ਇਹਨਾਂ ਨੂੰ ਮੈਂ ਰੂਲ ਆਊਟ ਕਰਦਾ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਕੋਈ ਮੀਟਿੰਗ ਹੁੰਦੀ ਆ ਉਹਨੂੰ ਜਿਹੜੇ ਕੋਈ ਰੰਗਤ ਦਿੰਨੇ ਆ ਉਹ ਤੋਂ ਪਹਿਲਾਂ ਸਪਸ਼ਟੀਕਰਨ ਉਹਦਾ ਲੈ ਲਿਆ ਕਰੋ ਜ਼ਰੂਰ ਸੋ ਇਹ ਮੇਰੀ ਜਿਹੜੀ ਮੀਟਿੰਗ ਸੀ ਇਹ ਰੁਟੀਨ ਦੀ ਮੀਟਿੰਗ ਸੀ ਦੇ ਅੱਜ ਨਹੀਂ ਅਕਸਰ ਮੈਂ ਕੱਲ ਨੂੰ ਵੀ ਆਉਂਗਾ ਫੇਰ ਵੀ ਮੀਟਿੰਗ ਮੈਂ ਕਰਦਾ ਹਾਂ ਜੇ ਖੋਰ ਤੋਂ ਅਸਲ ਉਹਦੇ ਤਾਂ ਵੀ ਅਸੀਂ ਬੈਠ ਕੇ ਬੈਠ ਕੇ ਡਿਸਕਸ ਕਰਨੇ ਹੁੰਦੇ ਕਿਉਂਕਿ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦਾ ਅੰਦਰਲਾ ਪ੍ਰਬੰਧ ਜਿਹੜਾ ਆ ਉਹ ਸਿੰਘ ਸਾਹਿਬ ਆਪ ਦੇਖਦੇ ਆ ਜਿਹੜਾ ਬਾਹਰਲਾ ਪ੍ਰਬੰਧ ਸਾਡਾ ਉਹ ਸਾਰਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇਖਦੀ ਆ ਸੋ ਉਹਦੇ ਵਿੱਚ ਕਈ ਵਾਰੀ ਐਡਮਿਨਿਸਟ੍ਰੇਟਿਵ ਜਿਹੜੀਆਂ ਆ ਉਹ ਪ੍ਰੋਬਲਮ ਹੁੰਦੀਆਂ ਉਹ ਡਿਸਕਸ ਕਰਦੇ ਆ ਕਈ ਵਾਰੀ ਧਰਮ ਪ੍ਰਚਾਰ ਦੇ ਨਾਲ ਸੰਬੰਧਿਤ ਹੁੰਦੀਆਂ ਉਹ ਡਿਸਕਸ ਕਰਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਰੁਟੀਨ ਮੀਟਿੰਗਾਂ ਦੇ ਵਿੱਚ ਕਿ ਆਸਰਾਂੀਆਂ ਲਾ ਕੇ ਕਿਸੇ ਟੰਗ ਦੇ ਨਾਲ ਆਪਣੇ ਸ਼ਬਦੀ ਆਰਥਨਾ ਕਰਿਆ ਕਰੋ ਤੋਂ ਪਹਿਲਾਂ ਦਸਕਸ ਕਰ ਦਸਕਸ ਨਹੀਂ ਕਰਨਾ ਪੁੱਛ ਲਿਆ ਕਰੋ ਕੋਈ ਸੰਸਾਦ ਮੈਨੂੰ ਪੁੱਛ ਲੈਂਦੇ ਜਾਂ ਸਿੰਘ ਸਾਹਿਬ ਨੂੰ ਪੁੱਛ ਲਓ ਪਈ ਜਿਹੜੀ ਮੀਟਿੰਗ ਆ ਇਹ ਕਾਦੇ ਸੰਬੰਧ ਦੇ ਵਿੱਚ ਆ ਸੋ ਮੈਂ ਮੀਡੀਆ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਸਾਡਾ ਇਹ ਰੋਜ਼ ਦਾ ਕਾਰਮ ਕਾਰਜ ਆ ਸਾਰਿਆਂ ਸਿੰਘ ਸਾਹਿਬਾਂ ਨੂੰ ਮੈਂ ਤਾਂ ਮਿਲਦਾ ਇਹ ਪਾਰਟ ਆਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਡਮਿਨਿਸਟ੍ਰੇਟਿਵ ਜੌਬ ਆ ਸਿੰਘ ਤੋਂ ਆਗਿਆ ਨਹੀਂ ਸੁਲਤਾਨ ਤੋਂ ਆਉਂਦੇ ਉਹਨਾਂ ਨਾਲ ਵੀ ਬੈਠ ਕੇ ਇੱਕ ਵਾਰੀ ਮੀਟਿੰਗ ਹੁੰਦੀਆਂ ਉਥੇ ਤੱਕ ਕੇਸ ਦਾ ਸਭ ਤੋਂ ਇਹ ਮੈਨ ਜਾਣਿਆ ਸੋ ਇਸ ਕਰਕੇ ਇਹ ਕੋਈ ਵੀ ਕਿ ਆਸਰਾ ਹੀ ਲਾਉਣ ਤੋਂ ਪਹਿਲਾਂ ਬਿਹਤਰ ਹੋਊਗਾ ਵੀ ਆਪਾਂ ਉਹਦਾ ਕੁਝ ਪਾਇਸਟੀ ਕਰਨੀ ਕਨਸਰਨ ਕੋਲੋਂ ਲੈ ਲਿਆ ਕਰੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਰ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਅੰਮ੍ਰਿਤ ਵੇਲੇ ਮੈਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗਿਆ ਸੀ ਤੇ ਉਦੋਂ ਬਾਅਦ ਮੈਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਸ਼੍ਰੀ ਕਾਲ ਤਖਤ ਸਾਹਿਬ ਜੀ ਨੂੰ